ਸਤਿ ਸ਼੍ਰੀ ਅਕਾਲ, ਮੈਂ Dr. Gouravjeet. ਖੇਤੀ ਦੇ ਵਿੱਚ ਜਿਵੇਂ ਕਹਿੰਦੇ ਹੁੰਦੇ ਨੇ, ਬਹੁਤੀਆਂ ਸਿਆਣਪਾਂ ਨਹੀਂ ਚੱਲਦੀਆਂ, ਜ਼ਿਆਦਾਤਰ ਇਹ ਕੁਦਰਤ ਦੇ ਉੱਪਰ ਨਿਰਭਰ ਹੈ ਕਿ ਕੁਦਰਤ ਨੇ ਕਿਹੋ ਜਿਹੀ ਫਸਲ ਦੇਣੀ ਹੈ ਅਤੇ ਕਿਹੋ ਜਿਹਾ ਝਾੜ ਨਿਕਲਣਾ। ਅਤੇ ਆਹ ਜਿਵੇਂ ਆਪਾਂ ਦੇਖ ਸਕਦੇ ਹਾਂ, ਇਹ ਫਸਲ ਦੇ ਵਿੱਚ ਹਲਦੀ ਰੋਗ ਹੈ ਜਾਂ ਡੋਡੀ ਰੋਗ ਹੈ, ਇਹ ਕਾਫੀ ਆਇਆ ਖੜ੍ਹਾ। ਅਤੇ ਇਸ ਦੇ ਵਿੱਚ ਆਪਾਂ ਨੇ ਸਾਰੇ ਝੋਨੇ ਦੇ ਵਿੱਚ ਹੀ ਪਹਿਲਾਂ ਐਮੀ ਸਟਾਰ ਦੇ ਨਾਲ ਕੋਸਾਈਡ, ਉਸ ਤੋਂ ਬਾਅਦ ਆਪਾਂ ਸਪਰੇਅ ਕੀਤੀ ਸੀਗੀ ਕਾਪਰ ਆਕਸੀਕਲੋਰਾਈਡ ਸਾਲਟ ਹੈ ਜਿਹੜਾ ਉਹ। ਆਹ ਦੇਖੋ ਜੇ ਆਪਾਂ ਦੇਖੀਏ, ਇੱਥੇ ਵੀ ਹੈ, ਬਹੁਤ ਹੈ। ਅਤੇ ਬਹੁਤ ਸਾਰੀਆਂ ਵੀਡੀਓਜ਼ ਵੀ ਇਸ 'ਤੇ ਆਈਆਂ ਨੇ ਕਿ ਇਸ ਵਾਰ ਜਿਹੜੇ ਸਾਲਟ ਨੇ ਭਾਵੇਂ ਕਿਸੇ ਨੇ ਕੋਈ ਵੀ ਕੀਤਾ, ਉਹ ਸਾਰੇ ਫੇਲ ਹੋ ਗਏ। ਤਾਂ ਖੇਤੀ ਹੈ ਜਿਹੜਾ ਇਹ ਜ਼ਿਆਦਾਤਰ ਕੁਦਰਤ ਦੇ ਉੱਤੇ ਨਿਰਭਰ ਕਿੱਤਾ ਹੈ ਅਤੇ ਇਸ ਦੇ ਵਿੱਚ ਇਨਸਾਨ, ਮਨੁੱਖ ਆਪਦੀ ਮਿਹਨਤ ਕਰ ਸਕਦਾ। ਹੁਣ ਆਹ ਦੇਖੋ ਇੱਧਰ ਆਹ ਛਾਂ ਦੇ ਵਿੱਚ, ਭਾਵੇਂ ਕਿ ਇੱਥੇ ਆਪਾਂ ਸੁੰਡੀ ਵਾਲੀ ਸਪਰੇਅ ਵੀ ਕੀਤੀ ਹੋਈ ਸੀ, ਇੱਥੇ ਆ ਚਿੱਟੀਆਂ ਮੁੰਜਰਾਂ ਫਿਰ ਵੀ ਦਿਖਾਈ ਦੇ ਰਹੀਆਂ ਨੇ। ਤਾਂ ਜਿਵੇਂ ਸਿਆਣਪਾਂ ਇਹਦੇ 'ਚ ਖੇਤੀ ਦੇ ਧੰਦੇ ਦੇ ਵਿੱਚ, ਸਹਿ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੈ ਨਾਲ। ਇਹ ਪਰਮਾਤਮਾ ਦੇ ਨਾਲ ਸੰਬੰਧਿਤ ਵੀ ਹੈਗਾ ਕਥਨ ਗੁਰੂ ਨਾਨਕ ਦੇਵ ਜੀ ਦਾ, ਅਤੇ ਇਹ ਮੈਨੂੰ ਲੱਗਦਾ ਖੇਤੀ ਨਾਲ ਵੀ ਸੰਬੰਧਿਤ ਹੈ। ਜਿੰਨੀ ਮਰਜ਼ੀ ਸਿਆਣਪਾਂ ਕਰ ਲਈਏ, ਪਰ ਖੇਤੀ ਦੇ ਵਿੱਚ ਕੁਦਰਤ ਦਾ ਰੋਲ ਸਭ ਤੋਂ ਵੱਡਾ ਹੈ। ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।